Samana 'ਚ ਇੱਕ ਦਰਦਨਾਕ ਹਾਦਸਾ ਹੋਇਆ ਹੈ। ਕੜਾਮੀ ਪੱਤੀ ਮੁਹੱਲੇ ਦੇ ਵਿੱਚ ਇੱਕ ਬੱਚਾ ਆਪਣੇ ਨਾਨਕੇ ਆਇਆ ਹੋਇਆ ਸੀ, ਅਰਮਾਨ, ਜੋ ਕਿ ਛੱਤ 'ਤੇ ਖੇਡ ਰਿਹਾ ਸੀ। ਕਿਸ ਤਰ੍ਹਾਂ ਉਸਕਾ ਪੈਰ ਫਿਸਲਿਆ, ਥੱਲੇ ਡਿੱਗ ਗਿਆ ਇੱਕਦਮ ਛੱਤ ਤੋਂ ਹੀ। ਉਸਦੀ ਉੱਥੇ ਹੀ ਹਾਲਤ ਗੰਭੀਰ ਹੋਈ, ਹਸਪਤਾਲ ਲੈ ਕੇ ਆਏ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰਤਾ। ਇਕਲੌਤਾ ਬੱਚਾ ਸੀ ਇਹ, ਕਈ ਭੈਣਾਂ ਕੇ ਬਾਅਦ ਇਸਕਾ ਜਨਮ ਹੋਇਆ ਸੀ, ਲੇਕਿਨ ਇਸ ਹਾਦਸੇ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਕੈਮਰਾਮੈਨ
ਸਾਡੇ ਕੋਲ ਹੁਣੇ ਹੀ ਆਇਆ ਬੱਚਾ ਇੱਕ, ਅੰਦਾਜ਼ਨ 10-12 ਸਾਲ ਦਾ ਹੋਏਗਾ। ਇਕੱਲੇ ਮਦਰ ਹੀ ਨਾਲ ਆਏ, ਬਾਕੀ ਆਂਢੀ ਗੁਆਂਢੀ ਨਾਲ ਆਏ ਆ।
ਕੀ ਦੱਸਿਆ ਨਾ?
ਉਹਨਾਂ ਦੇ ਅਨੁਸਾਰ ਬੱਚਾ ਛੱਤ 'ਤੇ ਖੇਲ ਰਿਹਾ ਸੀਗਾ ਤੇ ਸਿਰ ਦੇ ਬਲ ਨੀਚੇ ਗਿਰ ਗਿਆ ਗਲਤੀ ਨਾਲ। ਤੇ ਸਾਡੇ ਕੋਲ ਆਇਆ ਤਾਂ ਬਰੋਡ ਡੈਡ ਹੀ ਹੈ, ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਸੀ ਪਹਿਲਾਂ ਹੀ।
ਸੱਟ ਕਿੱਥੇ ਲੱਗੀ ਇਹਦੇ?
ਸੱਟ ਸਿਰ ਤੇ ਲੱਗੀ ਹੋਈ ਹੈ। ਉਹਨਾਂ ਦੇ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਨੁਸਾਰ ਸਿਰ ਦੇ ਬਲ ਥੱਲੇ ਗਿਰ ਗਿਆ ਗਲਤੀ ਨਾਲ ਖੇਲਦੇ ਹੋਏ।
ਛੱਤ ਤੋਂ ਗਿਰਿਆ ਉਹ।
ਹਾਂਜੀ, ਬਾਕੀ ਸਾਰੀ ਡਿਟੇਲ ਐਕਚੁਅਲ 'ਚ ਇਹਨਾਂ ਦੇ ਘਰਦਿਆਂ ਨੂੰ ਬੁਲਾਇਆ ਸੀ, ਕਿਉਂਕਿ ਇਕੱਲੇ ਮਦਰ ਇੱਥੇ ਹੈਗੇ, ਉਹ ਬਹੁਤੇ ਦੱਸਣ ਦੀ ਹਾਲਤ 'ਚ ਨਹੀਂ ਹੈਗੇ।
ਦੱਸੋ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸੋਤਮ ਕੋਸਿਕ, Samana News.